ਬਹੁਜਨ ਸਮਾਜ ਪਾਰਟੀ ਅੰਬੇਦਕਰ ਪਾਰਟੀ ਦੇ ਪੰਜਾਬ ਪ੍ਰਧਾਨ ਕਵਲਜੀਤ ਸਿੰਘ ਸਹੋਤਾ ਦੀ ਅਗਵਾਈ ਹੇਠ SC ST ਦੇ 12.5% ਕੋਟੇ ਦੀ ਮੰਗ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ। ਅਜਨਾਲਾ ਦੇ ਡੇਰਾ ਬਾਬਾ ਨਾਨਕ ਰੋਡ ਸਖੀਵਾਲਾ ਪੁਲ ਤੋਂ ਦਰਜਨਾਂ ਦੀ ਗਿਣਤੀ ਵਿੱਚ ਬਸਪਾ ਦੇ ਕਾਰਕੁਨਾਂ ਨੇ ਪੰਜਾਬ ਸਰਕਾਰ ਵਿਰੁੱਧ ਨਾਅਰੇਬਾਜ਼ੀ ਕਰਦਿਆਂ ਮੰਗ ਕੀਤੀ ਕਿ SC ST ਦੇ 12.5% ਕੋਟੇ ਨੂੰ ਪੰਜਾਬ ਵਿੱਚ ਲਾਗੂ ਕੀਤਾ ਜਾਵੇ।
ਮੁਰਦਾਬਾਦ! ਮਾਨ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਸਪਾ ਅੰਬੇਡਕਰ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਬਸਪਾ ਅੰਬੇਡਕਰ ਪਾਰਟੀ ਜਿੰਦਾਬਾਦ! ਆਹ ਪਾਰਟੀ ਮੁਰਦਾਬਾਦ!
ਅੱਜ ਪ੍ਰੋਟੈਸਟ ਕੀਤਾ, ਉਹਦੇ ਬਾਰੇ।
ਮੇਰਾ ਨਾਮ ਕਵਲਜੀਤ ਸਿੰਘ ਸਹੋਤਾ, ਪੰਜਾਬ ਪ੍ਰਧਾਨ ਬਸਪਾ ਅੰਬੇਡਕਰ ਪਾਰਟੀ। ਪਹਿਲਾਂ ਤਾਂ ਮੈਂ ਆਪ ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਹੜੇ ਸਾਡੇ ਇਸ ਪ੍ਰੋਗਰਾਮ 'ਚ ਪਹੁੰਚ ਕੇ ਸਾਡੀ ਆਵਾਜ਼ ਨੂੰ ਸਰਕਾਰ ਤੱਕ ਪਹੁੰਚਾਉਣ ਦਾ ਉਪਰਾਲਾ ਕੀਤਾ। ਸਾਰੇ ਸਾਥੀਆਂ ਦਾ ਧੰਨਵਾਦ। ਅੱਜ ਦਾ ਪ੍ਰੋਗਰਾਮ ਅਸੀਂ ਬਸਪਾ ਅੰਬੇਡਕਰ ਪਾਰਟੀ ਵੱਲੋਂ ਪੂਰੇ ਪੰਜਾਬ ਦੇ ਵਿੱਚ 1 ਅਗਸਤ ਨੂੰ ਜੋ ਮਾਨਯੋਗ ਸੁਪਰੀਮ ਕੋਰਟ ਵੱਲੋਂ 12.5% ਨੂੰ ਪ੍ਰਵਾਨਗੀ ਦਿੱਤੀ ਸੀ ਵੀ ਹਰ ਸਟੇਟ ਵਾਲਮੀਕੀ ਮਜ਼੍ਹਬੀਆਂ ਸਿੰਘਾਂ ਦੀ ਵੱਧਦੀ ਆਬਾਦੀ ਨੂੰ ਦੇਖ ਕੇ 12.5% ਨੂੰ ਲਾਗੂ ਕਰੇ, ਪਰ 1 ਅਗਸਤ ਤੋਂ ਅਸੀਂ ਪੂਰੇ ਪੰਜਾਬ ਦੇ ਵਿੱਚ ਸੰਘਰਸ਼ ਕੀਤਾ ਜਾ ਰਿਹਾ। ਹਰ ਵਿਧਾਨ ਸਭਾ ਵਾਈਜ਼ SDM ਸਾਹਿਬ ਦੇ ਰਾਹੀਂ ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾ ਰਿਹਾ, ਜਿਸ ਦਾ ਅੱਜ ਤੀਸਰਾ ਪੜਾਅ। ਅੱਜ ਅੰਮ੍ਰਿਤਸਰ ਤੋਂ ਅਸੀਂ ਅਜਨਾਲਾ ਵਿਧਾਨ ਸਭਾ ਦਾ ਮੰਗ ਪੱਤਰ ਦੇਣ ਲਈ ਇੱਥੇ ਪਹੁੰਚੇ ਹਾਂ ਔਰ ਪਾਰਟੀ ਵੱਲੋਂ ਜੀਰੇ ਦੇ ਵਿੱਚ ਦਿੱਤਾ ਜਾ ਰਿਹਾ, ਆਦਮਪੁਰ ਦੇ ਵਿੱਚ ਦਿੱਤਾ ਜਾ ਰਿਹਾ ਔਰ ਤਰਨਤਾਰਨ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਇਹ ਮੰਗ ਪੱਤਰ ਦਿੱਤਾ ਜਾ ਰਿਹਾ। ਇਹ ਮੰਗ ਪੱਤਰ ਵਾਲਮੀਕੀ ਮਜ਼੍ਹਬੀ ਸਿੰਘਾਂ ਦੇ 12.5% ਕੋਟੇ ਨੂੰ ਸਰਕਾਰ ਕੋਲ ਲਾਗੂ ਕਰਾਉਣ ਲਈ ਮੰਗ ਪੱਤਰ ਦਿੱਤਾ ਜਾ ਰਿਹਾ ਜੀ।
ਕਿਉਂ ਨਹੀਂ ਲਾਗੂ ਹੋ ਰਿਹਾ ਜੀ? ਕੀ ਪਰ
ਸਰ, ਕਿੰਨੇ ਪਰਸੈਂਟ ਸੀ, ਇਹ ਵੀ ਦੱਸ ਦਿਓ।
1975 ਤੋਂ 12.5 ਅਲੱਗ ਹੋਇਆ ਸੀ, ਜਿਹਦੀ ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਇੱਕ ਸਟੇ ਚੱਲ ਰਿਹਾ ਸੀ। ਪਹਿਲਾਂ 25% ਕੋਟਾ ਸੀ ਵਾਲਮੀਕੀ ਮਜ਼੍ਹਬੀ ਸਿੱਖਾਂ ਦਾ, ਆਦਿ ਧਰਮੀ ਚਮਿਆਰ ਭਰਾਵਾਂ ਦਾ। ਉਹਦੀ ਰੇਸ਼ੋ ਨੂੰ ਦੇਖਦੇ, ਵੱਧ ਗਿਣਤੀ ਨੂੰ ਦੇਖਦੇ ਹੋਏ 12.5% ਨੂੰ ਅਲੱਗ ਕੀਤਾ ਗਿਆ, ਕਿਉਂਕਿ ਵਾਲਮੀਕੀ ਮਜ਼੍ਹਬੀ ਸਿੱਖਾਂ ਦੀ ਪੰਜਾਬ 'ਚ 60 ਲੱਖ ਦੀ ਆਬਾਦੀ ਆ, ਪਰ ਨੌਕਰੀਆਂ 'ਚ ਬਹੁਤ ਘੱਟ ਆ। ਉਹਨਾਂ ਨੂੰ ਦੇਖਦੇ ਹੋਏ 12.5% ਨੂੰ ਅਲੱਗ ਕੀਤਾ ਗਿਆ।
ਜੇਕਰ ਤੁਹਾਡੀ ਇਹ ਮੰਗ ਨਹੀਂ ਪੂਰੀ ਹੁੰਦੀ, ਅਗਲਾ ਸਟੈਪ ਕੀ ਹੋਏਗਾ?
ਜੇਕਰ ਸਾਡੀ ਮੰਗ ਨਹੀਂ ਪੂਰੀ ਹੁੰਦੀ, ਅਸੀਂ ਪੂਰੇ ਪੰਜਾਬ 'ਚ ਪਹਿਲੋਂ ਵਿਧਾਨ ਸਭਾ ਵਾਈਜ਼ ਦੇ ਰਹੇ ਹਾਂ, ਫਿਰ ਜ਼ਿਲ੍ਹੇ ਵਾਈਜ਼ DC ਸਾਹਿਬਾਂ ਨੂੰ ਦਿੱਤਾ ਜਾਊਗਾ। ਉਸ ਤੋਂ ਬਾਅਦ ਵੀ ਜੇਕਰ ਪੂਰੀ ਨਹੀਂ ਹੁੰਦੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਚੰਡੀਗੜ੍ਹ ਕੋਠੀ ਦਾ ਘਿਰਾਓ ਵੀ ਕੀਤਾ ਜਾਊਗਾ।
ਬੜਾ ਇੰਤਜ਼ਾਰ ਕਰਨਾ ਪਿਆ।
ਨਹੀਂ, ਅੱਜ ਨਾ ਨੈਸ਼ਨਲ ਹਾਈਵੇ ਦਾ ਇਸ਼ੂ ਚੱਲ ਰਿਹਾ ਜੀ ਸਾਡਾ ਝੰਜੋਟੀ ਪਿੰਡ ਦੇ ਵਿੱਚ, ਜਿਹੜਾ ਐਕਸਪ੍ਰੈਸ ਵੇ ਬਣ ਰਿਹਾ, ਉਹਦੀ ਮੀਟਿੰਗ ਪਿੰਡ ਦੇ ਵਿੱਚ ਰੱਖੀ ਹੋਈ ਸੀ ਤੇ ਜਦੋਂ ਮੈਂ ਉੱਥੋਂ ਆਉਣਾ ਸੀਗਾ ਤੇ ਮੈਨੂੰ ਪਤਾ ਵੀ ਸੀਗਾ, ਮੈਸੇਜ ਸੀਗਾ ਵੀ ਆਉਣਾ, ਉੱਥੋਂ ਆਉਂਦੇ ਆਉਂਦੇ ਰਸਤੇ 'ਚ ਥੋੜ੍ਹਾ ਟਾਈਮ ਲੱਗਿਆ। ਅਦਰਵਾਈਜ਼ ਕੋਈ ਇਹੋ ਜਿਹੀ ਮਨਸ਼ਾ ਨਹੀਂ ਕਿਸੇ ਤਰੀਕੇ ਦਾ ਕੋਈ ਗੱਲ। ਤੇ ਜੇ ਤੁਸੀਂ ਡਿਲੇ, ਮੈਂ ਲੇਟ ਹੋਇਆ, ਉਹਦੀ ਸੌਰੀ ਫੀਲ ਕਰ ਰਿਹਾ, ਕੋਈ ਪ੍ਰੋਬਲਮ
ਕੀ ਦਿੱਤਾ ਜੀ ਇਹਨਾਂ ਨੇ ਮੰਗ?
ਇਹਨਾਂ ਰਿਜ਼ਰਵੇਸ਼ਨ ਦਾ ਹੈ ਜੀ 12.5% ਦਾ, ਤੇ ਕੋਈ ਸੀਐਮ ਸਾਹਿਬ ਨੂੰ ਭੇਜਣਾ, ਲਾਗੂ ਕਰਾਉਣਾ ਚਾਹੁੰਦੇ ਨੇ, ਉਹ ਅਸੀਂ ਜ਼ਰੂਰ ਭੇਜਾਂਗੇ।
ਕੀ ਲੱਗਦਾ ਨਹੀਂ ਇਸ ਤਰ੍ਹਾਂ ਕਿਸੇ ਨੂੰ ਇੰਤਜ਼ਾਰ ਕਰਾਉਣਾ ਬੜੇ ਜਦੋਂ ਬੈਠੇ ਸਾਰਾ ਸ਼ਹਿਰ ਮਾਰਚ ਕੀਤਾ, ਨਾ ਤੇ ਇਹਨਾਂ ਨੂੰ ਕੋਈ ਪੁਲਿਸ ਫੋਰਸ ਲੱਗੀ ਹੈ ਮੌਕੇ ਤੇ, ਨਾ ਹੀ ਇਹਨਾਂ ਨੂੰ ਕਿਸੇ ਨੇ ਇੱਥੇ ਆ ਕੇ ਡੀਲ ਕੀਤਾ ਕਿਸੇ ਦਾ?
ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਜੇ ਕੋਈ ਸੀਗਾ ਤਾਂ ਸਾਡੇ ਤੋਂ ਪੁਲਿਸ ਪ੍ਰੋਟੈਕਸ਼ਨ ਮਿਲਦੀ ਹੋਏਗੀ, ਜ਼ਰੂਰ ਦਿਆਂਗੇ।
ਪਰ ਇਹਨਾਂ ਚਿੱਠੀਆਂ ਤੇ ਪਹਿਲਾਂ ਕੱਢੀਆਂ ਸੀ, ਅਸੀਂ ਨਾਲੇ ਦੇ ਅਸੀਂ ਕੰਮ ਕਰਨਾ ਵਾ ਜਾਂ ਮਾਰਚ ਕੱਢਣਾ, ਪਰ ਹੁਣ ਤੱਕ ਕਿਉਂ ਨਹੀਂ ਪ੍ਰਸ਼ਾਸਨ ਨੇ ਕਿਸੇ ਗੱਲ ਸੁਣੀ?
ਮੈਂ ਤਾਂ ਦੇਖੋ ਜੁਆਇਨ ਹੀ ਬਾਅਦ ਚੋਂ ਕੀਤਾ, ਹੁਣ 26 ਤਰੀਕ ਜੁਆਇਨ ਕੀਤਾ ਲਾਸਟ ਵੀਕ, ਤੁਹਾਨੂੰ ਪਤਾ ਹੋਣਾ ਮੈਂ ਛੁੱਟੀ ਤੇ ਸੀ। ਇਹੋ ਜਿਹੀ ਕੋਈ ਗੱਲ ਨਹੀਂ, ਇਹ ਸਾਡੇ ਭਰਾ ਨੇ।
ਪਰ ਜਾਂਦਾ ਨਹੀਂ ਕਿ ਇਹਨਾਂ ਚੀਜ਼ਾਂ ਨਾਲ ਰੋਸ ਵੱਧਦਾ ਜੀ।
ਏਡੇ ਵੱਡੇ ਕਾਫਲੇ 'ਚ ਲੱਗਦਾ ਨਹੀਂ ਵੀ
ਰੋਸ ਵੀ ਆਪਣੇ ਬੰਦੇ ਨਾਲ ਕੀਤਾ ਜਾਂਦਾ, ਕਿਸੇ ਬਾਹਰਲੇ ਨਾਲ ਥੋੜ੍ਹੀ ਕੀਤਾ ਜਾਂਦਾ। ਕੋਈ ਐਸੀ ਗੱਲ ਨਹੀਂ, ਇਹਨਾਂ ਦਾ ਰੋਸ ਸਿਰ ਮੱਥੇ ਤੇ ਸਾਡੇ, ਸਿਰ ਮੱਥੇ।
ਠੀਕ ਹੈ।
ਕੋਈ
प्रॉपर्टी बेचने और खरीदने के लिए संपर्क करें फेयर डील प्रॉपर्टीज।